जिसके कलाकार के ऊपर भी ऐसे हाथ रख दिया, वो भी हिट। जिसका गाने में नाम ले दिया, वो भी हिट।
कि क्या था ये?
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Sidhu Moose Wala ਨੇ ਇੱਕ ਮਿਸਾਲ ਪੈਦਾ ਕੀਤੀ ਸੀ ਕਿ ਉਹ ਕਦੇ ਕਿਸੇ ਅੱਗੇ ਝੁਕਣਾ ਨਹੀਂ ਸੀ ਜਾਣਦਾ, ਤੇ ਜਦੋਂ Sidhu Moose Wala ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ ਤਾਂ Sidhu Moose Wala ਦਾ ਰੱਜ ਕੇ ਵਿਰੋਧ ਕੀਤਾ ਗਿਆ ਸੀ। ਉਵੇਂ ਹੀ ਹੁਣ ਜਦੋਂ Sidhu Moose Wala ਦੇ ਫਾਦਰ ਸਾਹਿਬ ਨੇ ਕਾਂਗਰਸ ਨੂੰ ਸਪੋਰਟ ਕੀਤੀ ਤਾਂ ਉਵੇਂ ਹੀ ਉਹਨਾਂ ਦਾ ਵੀ ਹੁਣ ਰੱਜ ਕੇ ਵਿਰੋਧ ਕੀਤਾ ਗਿਆ ਹੈ। ਪਰ ਤੁਹਾਨੂੰ ਪਤਾ ਕਿ Sidhu Moose Wala ਨੇ ਇਹ ਕਾਂਗਰਸ ਕਿਉਂ ਜੁਆਇਨ ਕੀਤੀ ਸੀ? ਇੱਕ ਹਿਸਾਬ ਦੀ ਆਪਾਂ ਕਹੀਏ ਤਾਂ ਮਜਬੂਰੀ ਸੀ, ਕਿਉਂਕਿ Sidhu Moose Wala ਨੂੰ ਗੈਂਗਸਟਰਾਂ ਦੇ ਫੋਨ ਆਉਂਦੇ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਜਾਂਦਾ ਸੀ। ਤੇ Sidhu Moose Wala ਨੇ ਇਸੇ ਲਈ ਉਹ ਕਾਂਗਰਸ ਨੂੰ ਜੁਆਇਨ ਕੀਤਾ ਸੀ ਕਿ ਜੇਕਰ ਮੈਂ ਕੁਝ ਬਣ ਗਿਆ ਕਾਂਗਰਸ ਦੀ ਪਾਰਟੀ ਵਿੱਚ ਜਾ ਕੇ ਤਾਂ ਮੈਨੂੰ ਸਿਕਿਉਰਿਟੀ ਮਿਲ ਜਾਊਗੀ, ਮਤਲਬ ਕਿ ਮੈਂ ਥੋੜ੍ਹਾ ਮਜ਼ਬੂਤ ਹੋ ਜਾਵਾਂਗਾ ਤੇ ਮੈਨੂੰ ਇਹਨਾਂ ਦਾ ਖਤਰਾ ਮੁੱਕ ਜਾਏਗਾ ਤੇ ਮੇਰੇ ਤੋਂ ਇਹ ਪਿੱਛੇ ਹਟ ਜਾਣਗੇ। ਇਸ ਕਰਕੇ Sidhu Moose Wala ਦੇ ਫਾਦਰ ਸਾਹਿਬ ਨੇ ਵੀ Rahul Gandhi ਦੇ ਨਾਲ ਹੋਈ ਇੱਕ ਇੰਟਰਵਿਊ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਸੀ।
वो मेरे को क्यों बोलता था बार बार, पापा आप मैं तो बहुत कुछ देखना है, इस चीज़ का उसको मालूम था ये मेरे को छोड़ेंगे नहीं, मेरे बहुत पीछे पड़े हुए हैं। शायद पॉलिटिक्स में आने का उसका मकसद एक ही था भी मैं थोड़ा मजबूत हो जाऊँ, जब मेरे को थोड़ी पावर मिलेगी ना, ये लोग मेरा पीछा छोड़ देंगे। क्योंकि झुकना वो जानता नहीं था। ये लोग बोलते थे काम करना है तो हमारे नीचे लग के कर, ये प्रेशर डाल रहे थे उसके ऊपर।
ਨਾਲ ਹੀ Sidhu Moose Wala ਦੇ ਫਾਦਰ ਸਾਹਿਬ ਨੇ ਇੱਕ ਹੋਰ ਗੱਲ ਦਾ ਖੁਲਾਸਾ ਕੀਤਾ ਕਿ ਜਦੋਂ ਮੇਰਾ ਬੇਟਾ ਇਲੈਕਸ਼ਨਾਂ 'ਚ ਹਾਰਿਆ ਸੀ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਤੋਂ ਬਾਅਦ, ਤਾਂ ਸਾਨੂੰ ਇਸ ਪਾਰਟੀ ਵੱਲੋਂ ਫੋਨ ਬਹੁਤ ਆਏ ਸੀ, ਪਰ ਉਸ ਨੂੰ ਅਸੀਂ ਜਵਾਬ ਦਿੱਤਾ ਤੇ ਜਦੋਂ ਅਸੀਂ ਜਵਾਬ ਦਿੱਤਾ ਤੇ ਉਦੋਂ ਹੀ ਮੇਰੇ ਪੁੱਤ ਦੀ ਮੌਤ ਦੇ ਵਾਰੰਟ ਜਾਰੀ ਹੋ ਗਏ ਸੀ। ਤੇ ਉਹ ਕਿਹੜੀ ਪਾਰਟੀ ਸੀ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
जब इन्होंने Congress ज्वाइन कर ली, इलेक्शन में बेटा हार गया, उसके बाद अमित शाह के दफ्तर से 3 फोन आते हैं और मेरे को बेटे ने चौड़ में कहा, बेटा बापू कमल फूल वाले फ़ोन कर रहे हैं। मैं कहा ना, तो वो उसने ले लिया उसको हल्के में, तो उसने उसको हल्के में ले लिया। तो उस समय मेरे बेटे के मौत के वारंट निकल चुके थे।